ਅਮਰੀਕਾ ਦੇ ਵਿੱਚ ਹੋਈ ਭਿਆਨਕ ਟੱਕਰ ਤੋਂ ਬਾਅਦ ਦੋ ਪੰਜਾਬੀ ਮੁੰਡਿਆਂ ਦੀ ਜਾਨ ਜਾਣ ਦੀ ਦੁਖਦ ਖਬਰ ਦਾ ਪਤਾ ਲੱਗਿਆ ਸੀ। ਪਤਾ ਲੱਗਿਆ ਕਿ ਇਹ ਦੋਵੇਂ ਆਪਸ ਦੇ ਵਿੱਚ ਪੱਕੇ ਦੋਸਤ ਸਨ। ਸ਼ੁੱਕਰਵਾਰ ਨੂੰ ਦਸੂਹਾ ਦੇ ਪਿੰਡ ਤਰਕਿਆਣਾ ਇਹਨਾਂ ਦੀਆਂ ਮ੍ਰਿਤਕ ਜਦੋਂ ਦੇਹਾਂ ਪਹੁੰਚਦੀਆਂ ਨੇ ਤਾਂ ਪੂਰੇ ਪਿੰਡ ਦੇ ਵਿੱਚ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਰੋਂਦੇ ਹੋਏ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰਾਂ ਨੇ ਦੋਵਾਂ ਨੂੰ ਅੰਤਿਮ ਵਿਦਾਈ ਤਾਂ ਦੇ ਦਿੱਤੀ, ਪਰ ਇਹ ਦੁੱਖ ਕਦੇ ਵੀ ਨਾ ਭੁੱਲਣ ਵਾਲਾ ਹੈ। ਮ੍ਰਿਤਕ ਬਾਈ ਸਾਲਾ ਸੁਖਜਿੰਦਰ ਸਿੰਘ ਅਤੇ ਸਿਮਰਨਜੀਤ ਸਿੰਘ ਇੱਕੋ ਸ਼ਮਸ਼ਾਨ ਘਾਟ ਦੇ ਵਿੱਚ ਜਿਨ੍ਹਾਂ ਦਾ ਸੰਸਕਾਰ ਕੀਤਾ ਗਿਆ। ਇੱਕੋ ਪਿੰਡ ਦੇ ਰਹਿਣ ਵਾਲੇ ਦੋ ਦੋਸਤਾਂ ਦੇ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ। ਦੋਵੇਂ ਹੀ ਮ੍ਰਿਤਕ ਨੌਜਵਾਨ ਆਪਣੇ ਮਾਪਿਆਂ ਦੇ ਘਰਾਂ ਦੇ ਵਿੱਚ ਇਕਲੌਤੇ ਪੁੱਤਰ ਸਨ, ਜੋ ਕਿ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਅਮਰੀਕਾ ਦੇ ਕੈਲੀਫੋਰਨੀਆ ਅਤੇ ਨਿਊ ਮੈਕਸੀਕੋ ਦੇ ਵਿਚਕਾਰ ਹਾਈਵੇ ਤੇ ਹਾਦਸੇ ਦਾ ਸ਼ਿਕਾਰ ਹੋਏ ਸਨ। ਗਲਤ ਸਾਈਡ ਤੋਂ ਆ ਰਹੇ ਇੱਕ ਹੋਰ ਟ੍ਰੇਲਰ ਦੇ ਵੱਲੋਂ ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰੀ ਗਈ, ਜਿਸ ਦੇ ਵਿੱਚ ਦੋਹਾਂ ਮੁੰਡਿਆਂ ਦੀ ਜਾਨ ਤਾਂ ਗਈ ਹੀ ਅਤੇ ਨਾਲ ਹੀ ਉਹਨਾਂ ਦੀਆਂ ਮ੍ਰਿਤਕ ਦੇਹਾਂ ਗੱਡੀ ਦੇ ਵਿੱਚ ਹੀ ਫਸ ਗਈਆਂ, ਜਿਨ੍ਹਾਂ ਨੂੰ ਬਹੁਤ ਹੀ ਜੱਦੋ-ਜਹਿਦ ਤੋਂ ਬਾਅਦ ਬਾਹਰ ਕੱਢਿਆ ਜਾ ਸਕਿਆ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੋਵੇਂ ਨੌਜਵਾਨ ਟਰਾਲੇ ਦੇ ਅੰਦਰ ਬੁਰੀ ਤਰ੍ਹਾਂ ਫਸੇ ਹੋਏ ਸਨ। ਦੇਖਣ ਵਾਲਿਆਂ ਦੇ ਮੂੰਹ ਦੇ ਵਿੱਚੋਂ ਵੀ ਰੱਬ ਦਾ ਨਾਂ ਹੀ ਨਿਕਲਦਾ ਸੀ। ਹਾਦਸੇ ਦੌਰਾਨ ਉਹਨਾਂ ਦੀ ਮੌਕੇ ਤੇ ਜਾਨ ਗਈ। ਭਿਆਨਕ ਹਾਦਸੇ ਦੇ ਵਿੱਚ ਦੋਵਾਂ ਦੋਸਤਾਂ ਨੂੰ ਟਰਾਲੇ ਵਿੱਚੋਂ ਕੱਢਣ ਦੇ ਵਿੱਚ ਹੀ ਛੇ ਘੰਟੇ ਦਾ ਸਮਾਂ ਲੱਗ ਗਿਆ। ਜੇਸੀਬੀ ਅਤੇ ਕਟਰ ਦੀ ਮਦਦ ਦੇ ਨਾਲ ਟਰਾਲੇ ਦੇ ਅਗਲੇ ਹਿੱਸੇ ਨੂੰ ਕੱਟ ਕੇ ਮੁੰਡਿਆਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢੀਆਂ ਗਈਆਂ ਤੇ ਉਹਨਾਂ ਦੇ ਹਾਲਾਤ ਹੁਣ ਦੇਖਣਯੋਗ ਨਹੀਂ ਸਨ।
ਮੈਂ ਇਹ ਜੀ ਅ, ਲਗਭਗ ਅਠੱਤੀ ਕੁ ਦਿਨ ਹੋ ਗਏ ਅਮ, ਅਮਰੀਕਾ ਦੇ ਵਿੱਚ ਬੱਚੇ ਵਿਦੇਸ਼ ਦੇ ਵਿੱਚ ਗਏ ਸੀ ਦੋਨੇ ਹੀ, ਮਤਲਬ ਆਪਣੀ ਕਮਾਈ ਕਰਨ ਵਾਸਤੇ, ਤੇ ਉੱਥੇ ਡਰਾਈਵਰੀ ਕਰਦੇ ਸੀ। ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਇਹਨਾਂ ਦੀ ਮੌਤ ਹੋ ਗਈ ਉੱਥੇ। ਤੇ ਹੁਣ ਅੱਜ ਇਹਨਾਂ ਦੀਆਂ ਮਤਲਬ ਮ੍ਰਿਤਕ ਸਰੀਰ ਇੱਥੇ ਆਣ ਕੇ ਸੰਸਕਾਰ ਕੀਤਾ ਗਿਆ ਤੇ ਪਰਿਵਾਰਾਂ ਦੀ ਦੋਨਾਂ ਦੀ ਬਹੁਤ ਮੰਦੀ ਹਾਲਤ ਹੈ ਜੀ। ਕੋਈ ਇਹਨਾਂ ਦੇ ਮਤਲਬ ਇਸ ਵੇਲੇ ਪ੍ਰਲਾਪ ਜਿਹੜਾ ਝੱਲਿਆ ਨਹੀਂ ਜਾਂਦਾ। ਤੇ ਦੂਸਰਾ ਇਹ ਬੱਚੇ ਅਜੇ ਗਿਆਂ ਨੂੰ ਥੋੜ੍ਹੀ ਦੇਰ ਹੋਈ ਸੀ, ਦੋਨੇ ਹੀ ਪਰਿਵਾਰ ਪਰਿਵਾਰਕ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ ਤੇ ਇਹ ਇਹਨਾਂ ਦੇ ਬੱਚਿਆਂ ਦੇ ਸਿਰ ਦੇ ਉੱਤੇ ਇਹਨਾਂ ਦਾ ਨਿਰਵਾਹ ਚੱਲਦਾ ਸੀ ਤੇ ਹੁਣ ਇਹਨਾਂ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਹੋਈ ਹੈ।
ਜਿਹੜੇ ਨੌਜਵਾਨਾਂ ਦੀ ਮੌਤ ਹੋਈ, ਇਹ ਨੌਜਵਾਨ ਇਕੱਲੇ ਇਕੱਲੇ ਬੇਟੇ ਸੀਗੇ ਤੇ ਡੇਢ ਕੁ ਸਾਲ ਪਹਿਲਾਂ ਇਹ ਵਿਦੇਸ਼ ਦੇ ਵਿੱਚ ਗਏ। ਇੱਥੋਂ ਗਰੀਬ ਪਰਿਵਾਰ ਹੋਣ ਕਰਕੇ ਇਹ ਵਿਦੇਸ਼ ਗਏ ਸੀ ਕਿ ਆਪਾਂ ਉੱਥੇ ਜਾ ਕੇ ਕਮਾਈ ਕਰਕੇ ਆਪਾਂ ਵਧੀਆ ਆਪਣੇ ਘਰ, ਆਪਣਾ ਕੁਛ ਆਪਣੇ ਪਰਿਵਾਰਕ ਮੈਂਬਰਾਂ ਨੂੰ ਚੰਗੀ ਚੀਜ਼ਾਂ ਜਾਂ ਕੁਛ ਹੋਰ ਜ਼ਮੀਨ ਜਾਇਦਾਦ ਲੈ ਕੇ ਦੇਵਾਂਗੇ, ਲੇਕਿਨ ਅਣਹੋਣੀ ਨੇ ਕੁਛ ਹੋਰ ਹੀ ਕਰ ਦਿੱਤਾ। ਮਹੀਨਾ ਕੁ ਪਹਿਲਾਂ ਕਰੀਬ ਇਹ ਖਬਰ ਮਿਲੀ ਕਿ ਇਹਨਾਂ ਦੋਵਾਂ ਬੱਚਿਆਂ ਦੀ ਅਮਰੀਕਾ ਦੇ ਵਿੱਚ ਟਰੱਕ ਦਾ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਗਈ ਤੇ ਉਸ ਵੇਲੇ ਵੀ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਚੱਲੀ ਸੀ। ਅੱਜ ਬਾਰਾਂ ਤਰੀਕ ਨੂੰ ਇਹਨਾਂ ਦੋਨਾਂ ਬੱਚਿਆਂ ਦੀਆਂ ਬੋਡੀਆਂ ਵਿਦੇਸ਼ ਚੋਂ ਵਾਪਸ ਆਈਆਂ ਤੇ ਅੱਜ ਪਿੰਡ ਟੇਰਕਿਆਣਾ ਦੇ ਸ਼ਮਸ਼ਾਨ ਘਾਟ ਵਿਖੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਅੱਛਾ, ਦੋਨੋਂ ਦੀ ਕਿਹਾ ਜਾ ਰਿਹਾ ਕਿ ਬਹੁਤ ਜਿਹੜੀ ਮਿੱਤਰਤਾ ਸੀ, ਦੋਨੋਂ ਇਕੱਠੇ ਪੜ੍ਹੇ ਸੀ, ਦੋਨੋਂ ਹੀ ਜਿਹੜਾ ਅੱਜ ਦੀ ਮੌਤ ਦੀ ਗੱਲ
ਇਹ ਬੱਚੇ ਬਚਪਨ ਤੋਂ ਹੀ ਇਕੱਠੇ ਰਹਿ ਰਹੇ ਸੀਗੇ। ਇੱਥੇ ਜਦੋਂ ਪਿੰਡ ਵੀ ਰਹਿੰਦੇ ਸੀ, ਇਕੱਠੇ ਰਹਿੰਦੇ ਸੀਗੇ ਤੇ ਜਦੋਂ ਬਾਹਰ ਵਿਦੇਸ਼ ਗਏ ਤੇ ਇੱਕ ਬੇਟਾ ਪਹਿਲਾਂ ਕੈਨੇਡਾ ਸੀਗਾ, ਜਿਹੜਾ ਕਿ ਰਘਵੀਰ ਸਿੰਘ ਦਾ ਭਤੀਜਾ, ਰਘਵੀਰ ਸਿੰਘ ਟੇਰਖੇਣਾ ਦਾ ਭਤੀਜਾ ਸੀ, ਉਹ ਕੈਨੇਡਾ ਸੀ। ਕੈਨੇਡਾ ਤੋਂ ਬਾਅਦ ਫਿਰ ਉਹ ਅਮਰੀਕਾ ਚਲਾ ਗਿਆ। ਉੱਥੇ ਜਾ ਕੇ ਵੀ ਇਹਨਾਂ ਨੇ ਇਕੱਠਿਆਂ ਹੀ ਕੰਮ ਕੀਤਾ, ਇਕੱਠਿਆਂ ਹੀ ਟਰਾਲਾ ਚਲਾਇਆ ਤੇ ਅੱਜ ਦੋਨਾਂ ਵਿਚਾਰਿਆਂ ਦਾ ਇਕੱਠਿਆਂ ਦਾ ਹੀ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੋਇਆ।
ਹਾਂਜੀ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣਾ ਮੈਕਸੀਕੋ ਭਾਜੀ ਸੌ ਐਗਜ਼ਿਟ ਤੇ ਲੱਗ ਗਏ, ਆਪਣਾ ਕਸੀਨੋ ਟੱਪ ਕੇ ਟਰੱਕ ਦਾ ਐਕਸੀਡੈਂਟ ਹੋ ਗਿਆ ਭਾਜੀ। ਬਹੁਤ ਗੰਦਾ ਐਕਸੀਡੈਂਟ ਹੋਇਆ ਆਪਣਾ। ਆ ਬਾਈ ਤਾਂ ਵਿਚਾਰਾ ਮੈਨੂੰ ਲੱਗਦਾ ਡੈਡ ਹੀ ਹੋ ਗਿਆ। ਵਾਹਿਗੁਰੂ, ਬਹੁਤ ਗੰਦਾ ਐਕਸੀਡੈਂਟ ਹੋਇਆ ਭਾਜੀ। ਤੇ ਆਪਣਾ ਮੇਰਾ ਵੀਰ ਪਿੱਛੇ ਹੀ ਰੁਕ ਜਿਓ, ਤੇ ਬਹੁਤ ਤਗੜਾ ਜਾਮ ਲੱਗਣਾ ਇੱਥੇ। ਦੋ ਟਰੱਕ ਵੱਜੇ ਆ।
ਓਏ ਸਾਰੇ ਨੋਨੂ ਬਾਰਾਂ ਸਾਲ ਬਾਅਦ ਕਿੰਨੇ ਵਾਰ ਜੱਫੀ ਪਾ ਕੇ ਮੈਨੂੰ ਮਿਲਿਆ, ਕਹਿੰਦਾ ਭਾਈ ਡਰ ਜੀ ਮਿਲੀ ਇੱਕ
ਮੇਰੇ ਪੁੱਤ ਦੇ ਪਤਾ ਨੀ ਕਿੰਨੇ ਦੋਸਤ
ਸਾਰੇ ਦਵਾਈ ਮਿਲਣਾ।
ਦੋਸਤੀ ਪਾਈ ਹੋਏ, ਉਹ ਤੂੰ ਇੰਨੀ ਦੋਸਤੀ ਪਾ ਗਿਆ ਓਏ, ਉਹ ਮਾਂ ਨੂੰ ਪਤਾ ਹੀ ਨਹੀਂ।
ਚਲੇ ਗਏ ਹੀਰੇ, ਚਲ ਗਏ ਹੀਰੇ, ਚਲ ਗਏ। ਆਏ ਕਦੀ ਗਏ
ਓਏ ਉਹ ਕਿੱਦਾਂ ਰਹੂਗੀ ਉੱਥੇ? ਪਾਣੀ ਲੈਣਾ ਤੇਰਾ ਪੁੱਤ ਫਿਰਦਾ, ਉਹ ਕੁੜੀ ਨੂੰ ਤੰਗ ਨਹੀਂ ਕਰਨੀ। ਉਹ ਸਾਬੀ ਮੇਰੇ ਨਾਲ, ਉਹ ਸਾਬੀ ਓਏ, ਉਹ ਨਹੀਂ ਮੇਰੇ ਸਾਬੀ ਨਾਲ ਬੜਾ ਪਿਆਰ ਮੇਰਾ ਪੁੱਤ ਰੋਜ਼ ਕਰਦਾ। ਸਾਬੀ ਨੇ ਲਾਇਆ ਸੀ ਫੋਨ, ਉਹਨੇ ਫੋਨ ਨਹੀਂ ਚੱਕਿਆ ਫੋਨ।
ਹਾਂ, ਸਿੱਧਾ ਨਹੀਂ ਗਿਆ।
ਭਾਰਾ ਵਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਅੱਗੇ ਜਾਂਦੇ ਅੱਗੇ।
ਮੈਨੂੰ ਕਰਜ਼ਾ ਨਹੀਂ, ਮੈਨੂੰ ਤੂੰ ਚਾਹੀਦਾ। ਪਾਣੀ ਪੀ।
ਅ, ਇਹ ਜੀ ਅ, ਲਗਭਗ ਅਠੱਤੀ ਕੁ ਦਿਨ ਹੋ ਗਏ ਅਮ, ਅਮਰੀਕਾ ਦੇ ਵਿੱਚ ਬੱਚੇ ਵਿਦੇਸ਼ ਦੇ ਵਿੱਚ ਗਏ ਸੀ ਦੋਨੇ ਹੀ, ਮਤਲਬ ਆਪਣੀ ਕਮਾਈ ਕਰਨ ਵਾਸਤੇ, ਅਤੇ ਉੱਥੇ ਡਰਾਈਵਰੀ ਕਰਦੇ ਸੀ। ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਇਹਨਾਂ ਦੀ ਮੌਤ ਹੋ ਗਈ ਉੱਥੇ। ਅਤੇ ਹੁਣ ਅੱਜ ਇਹਨਾਂ ਦੀਆਂ ਮਤਲਬ ਮ੍ਰਿਤਕ ਸਰੀਰ ਇੱਥੇ ਆਣ ਕੇ ਸੰਸਕਾਰ ਕੀਤਾ ਗਿਆ। ਅਤੇ ਪਰਿਵਾਰਾਂ ਦੀ ਦੋਨਾਂ ਦੀ ਬਹੁਤ ਮੰਦੀ ਹਾਲਤ ਹੈ ਜੀ। ਕੋਈ ਇਹਨਾਂ ਦੇ ਮਤਲਬ ਇਸ ਵੇਲੇ ਬਦਲਾਵ ਜਿਹੜਾ ਝੱਲਿਆ ਨਹੀਂ ਜਾਂਦਾ। ਅਤੇ ਦੂਸਰਾ ਇਹ ਬੱਚੇ ਅਜੇ ਗਿਆਂ ਨੂੰ ਥੋੜ੍ਹੀ ਦੇਰ ਹੋਈ ਸੀ, ਦੋਨੇ ਪਰਿਵਾਰ ਪਰਿਵਾਰਕ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ ਅਤੇ ਇਹ ਇਹ- ਇਹਨਾਂ ਦੇ ਬੱਚਿਆਂ ਦੇ ਸਿਰ ਦੇ ਉੱਤੇ ਇਹਨਾਂ ਦਾ ਨਿਰਵਾਹ ਚੱਲਦਾ ਸੀ ਅਤੇ ਹੁਣ ਇਹਨਾਂ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਹੋਈ।
ਇਹ ਜੀ ਦੋਨੋਂ ਨੌਜਵਾਨਾਂ ਦੀ ਮੌਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਨੌਜਵਾਨ ਇਕੱਲੇ ਇਕੱਲੇ ਬੇਟੇ ਸੀਗੇ ਤੇ ਡੇਢ ਕੁ ਸਾਲ ਪਹਿਲਾਂ ਇਹ ਵਿਦੇਸ਼ ਦੇ ਵਿੱਚ ਗਏ। ਇੱਥੋਂ ਗਰੀਬ ਪਰਿਵਾਰ ਹੋਣ ਕਰਕੇ ਤੇ ਵਿਦੇਸ਼ ਗਏ ਸੀ ਕਿ ਆਪਾਂ ਉੱਥੇ ਜਾ ਕੇ ਕਮਾਈ ਕਰਕੇ ਆਪਾਂ ਵਧੀਆ ਆਪਣੇ ਘਰ, ਆਪਣਾ ਕੁਛ ਆਪਣੇ ਪਰਿਵਾਰਕ ਮੈਂਬਰਾਂ ਨੂੰ ਚੰਗੀ ਚੀਜ਼ਾਂ ਜਾਂ ਕੁਛ ਹੋਰ ਜ਼ਮੀਨ ਜਾਇਦਾਦ ਲੈ ਕੇ ਦੇਵਾਂਗੇ, ਲੇਕਿਨ ਅਣਹੋਣੀ ਨੇ ਕੁਛ ਹੋਰ ਹੀ ਕਰ ਦਿੱਤਾ। ਮਹੀਨਾ ਕੁ ਪਹਿਲਾਂ ਕਰੀਬ ਇਹ ਖਬਰ ਮਿਲੀ ਕਿ ਇਹਨਾਂ ਦੋਵਾਂ ਬੱਚਿਆਂ ਦੀ ਅਮਰੀਕਾ ਦੇ ਵਿੱਚ ਟਰੱਕ ਦਾ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਗਈ ਤੇ ਉਸ ਵੇਲੇ ਵੀ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਚੱਲੀ ਸੀ। ਅੱਜ ਬਾਰਾਂ ਤਰੀਕ ਨੂੰ ਇਹਨਾਂ ਦੋਨਾਂ ਬੱਚਿਆਂ ਦੀਆਂ ਬੋਡੀਆਂ ਵਿਦੇਸ਼ ਚੋਂ ਵਾਪਸ।